ਆਪਣੇ ਤੇ ਕੀਤਾ ਸਰਕਾਰ ਨੇ ਵੀ ਅੱਜ ਆਪਣੇ ਸਰਕਾਰ ਦੇ ਸਾਹਮਣੇ ਹੀ ਅੱਜ ਪਿੰਡ ਐਵੇਂ ਹੋ ਰਵੇ ਤੇ ਬੜਾ ਦੁੱਖ ਆਉਂਦਾ ਹੈ, ਕਿਉਂਕਿ ਸਾਰੇ ਵੱਡੇ ਤੋਂ ਲੈ ਕੇ ਛੋਟੇ ਤੱਕ।
ਮੇਰੀ ਪਹਿਲਾਂ ਗੱਲ ਸੁਣ ਲਓ, ਜਿੰਨੇ ਬੰਦੇ ਗੱਡੀਆਂ 'ਚ ਵਿਹਲੇ ਬੈਠੇ ਪਹਿਲਾਂ ਉਹ ਤਾਂ ਸਾਰੇ ਲਾਹੋ। ਸਰਕਾਰ ਨੇ ਤਾਂ ਆਪਦਾ ਕੰਮ ਕਰਨਾ, ਹਰੇਕ ਪਿੰਡ 'ਚ 150-150 ਬੰਦਾ ਬੈਠਾ ਹੈ। ਠੀਕ ਆ, ਤੇ 5000 ਬੰਦਾ ਤਾਂ ਤੁਹਾਡੇ ਕੋਲ ਗੱਡੀਆਂ 'ਚ ਹੀ ਬੈਠਾ ਹੈ।
ਸਰ, ਉਹ ਤਾਂ ਤਮਾਸ਼ਾ ਕਈ ਪਿੱਛੇ ਤਮਾਸ਼ਾ ਵੇਂਹਦੇ ਆ।
ਉਹ ਤਾਂ ਫੋਟੋ ਕਰਨ ਆਉਂਦੇ ਆ, ਫੋਟੋ ਕਰਕੇ।
ਕੇ ਲਏ ਹਬੀਬ ਕੇ ਬੰਨ ਬਚਾਇਆ, ਲੋਕਾਂ ਨੇ ਬਚਾਇਆ। ਠੀਕ ਆ ਨਾ? ਜਿਹੜੀ ਗੱਲ ਫੈਸਿਲਿਟੇਟ ਕਰਨ ਦੀ ਗੱਲ ਆ, ਠੀਕ ਆ, ਇਹ ਐਸਡੀਓ ਸਾਹਿਬ ਬੈਠੇ ਆ, ਗੱਟੇ ਚਾਹੀਦੇ, ਕੋਈ ਚੀਜ਼ ਚਾਹੀਦੀ, ਕੋਈ ਮਟੀਰੀਅਲ ਚਾਹੀਦਾ, ਅਵੇਲੇਬਲ ਕਰਾ ਕੇ ਦੇਣਗੇ। ਠੀਕ ਆ, ਮੈਂ ਨਾਇਬ ਤਹਿਸੀਲਦਾਰ ਸਾਹਿਬ ਨੂੰ ਬੁਲਾਇਆ, ਉਹ ਇੱਥੇ ਹੀ ਹੁਣੇ ਆਉਂਦੇ ਆ। ਠੀਕ ਆ ਨਾ? ਦੇਖੋ, ਫਿਰ ਮੈਂ ਕੀ ਗੱਲ ਕਰਾਂ।
ਠੀਕ ਹੈ।
ਜਿਹੜਾ ਕੁਦਰਤ ਆ ਨਾ, ਕੁਦਰਤ ਦੇ ਨਾਲ ਕਦੇ ਵੀ ਸਰਕਾਰਾਂ ਕੁਦਰਤ ਤੋਂ ਤਗੜੀਆਂ ਨਹੀਂ ਗੀਆਂ।
ਪਹਿਲਾਂ ਵੀ ਹੋ ਸਕਦਾ ਸੀ
ਸਾਨੂੰ ਹਰ ਸਾਲ। ਨਾ ਤਾਂ ਉਹਨਾਂ ਦੇ ਪੈਸੇ ਆਏ ਤੇ ਜਿਹੜੇ ਵੀਰ ਪਹੁੰਚਦੇ ਸੀ, ਤੇ ਹੁਣ ਅਸੀਂ ਚਾਹੁੰਦੇ ਹਾਂ ਵੀ
ਨਹੀਂ, ਨਹੀਂ, ਕਿਹਾ ਨਹੀਂ, ਰਿਵਰ ਜਿਹੜਾ ਆ ਉਹ ਢਾਹ ਲਾ ਰਿਹਾ ਜੀ ਔਰ ਬੜਾ ਨੁਕਸਾਨ ਜ਼ਮੀਨਾਂ ਦਾ ਕੀਤਾ। ਸੋ ਬਹੁਤ ਜ਼ਿਆਦਾ ਵੱਡਾ ਨੁਕਸਾਨ ਆ। ਸੋ ਹੁਣ ਪਿੰਡ ਨੂੰ ਬਚਾਉਣ ਦੀ ਜਿਹੜੀ ਆ ਉਹ ਅਪੀਲ ਕੀਤੀ ਆ, ਲੋਕਾਂ ਨੂੰ ਵੀ ਕੀਤੀ ਆ, ਪ੍ਰਸ਼ਾਸਨ ਨੂੰ ਵੀ ਕਿਹਾ, ਲੋਕਾਂ ਨੂੰ ਵੀ ਕਿਹਾ ਵੀ ਵੱਧ ਤੋਂ ਵੱਧ ਲੋਕ ਸਾਥ ਦੇਣ। ਸੋ ਤੁਸੀਂ ਵੀ ਆਪਣੇ ਮੀਡੀਆ ਰਾਹੀਂ ਇਹ ਜ਼ਰੂਰ ਕਹੋ ਵੀ ਸਾਨੂੰ ਇੱਥੇ ਰਾਸ਼ਨ ਵਗੈਰਾ ਦੀ ਲੋੜ ਨਹੀਂ, ਸਾਨੂੰ ਮਿੱਟੀ ਦੀ ਲੋੜ ਆ। ਤੁਹਾਡੀ ਅਪੀਲ ਨਾਲ ਵੀ ਲੋਕ ਸੁਣਨਗੇ ਕਿ ਜਿਹੜੀ ਸਾਡੀ ਮਦਦ ਆ ਵੀ ਉਹ ਸਾਨੂੰ ਮਿੱਟੀ ਦੇ ਗੱਟੇ ਜਾਂ ਮਿੱਟੀ ਮਿਲ ਜੇ, ਤਾਂ ਜੋ ਇਹਨਾਂ ਦੀਆਂ ਟੈਂਪਰੇਰੀ ਜਿਹੜੀਆਂ ਨੋਚਾਂ ਉਹ ਬੰਨ੍ਹ ਕੇ ਇੱਕ ਵਾਰੀ ਪਿੰਡ ਨੂੰ ਬਚਾਇਆ।
ਸਰ, ਲੋਕੇਸ਼ਨ ਇੱਥੋਂ ਦੀ ਦੱਸ ਦਿਓ, ਮਿੱਟੀ ਵਾਲੇ ਜਿਹੜੇ।
ਟਿੰਡੀ ਵਾਲਾ ਪਿੰਡ ਆ ਜੀ, ਔਰ ਟਿੰਡੀ ਵਾਲੇ ਪਿੰਡ ਦੇ ਵਿੱਚ ਜ਼ਰੂਰਤ ਆ, ਇਸ ਵੇਲੇ ਮਿੱਟੀ ਦੀ ਜ਼ਰੂਰਤ ਆ, ਖਾਣ ਪੀਣ ਦੀਆਂ ਚੀਜ਼ਾਂ ਇੱਥੇ ਬਹੁਤ ਨੇ। ਸੋ ਮੈਂ ਜਿੱਥੇ ਵੀ ਲੋੜ ਪਊਗੀ, ਮੈਂ ਬੇਨਤੀ ਇਹੀ ਕਰੂੰਗਾ ਵੀ ਮਿੱਟੀ ਵੱਧ ਤੋਂ ਵੱਧ ਭੇਜੋ।
Thank you.
ਹਾਲਾਤ ਇੱਥੇ ਥੋੜੀ ਇਰੋਜ਼ਨ ਹੋ ਰਹੀ ਹੈ ਤੇ ਉਹਦੇ ਵਾਸਤੇ ਆਰਮੀ ਦੀ ਕਾਲਨ ਲੱਗੀ ਹੋਈ ਹੈ ਤੇ ਮਨਰੇਗਾ ਦੀ ਲੇਬਰ ਲਗਾਈ ਹੋਈ ਹੈ ਤੇ ਆਪਣੇ ਜਿਹੜੇ ਹੈਗੇ ਡੀ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਵਿੱਚ ਜਿਹੜੇ ਇੱਥੇ ਜਿਹੜੇ ਆ ਗੱਟੇ ਉਹ ਕ੍ਰੇਟ ਬਣਾ ਕੇ ਸੁੱਟੇ ਜਾ ਰਹੇ ਨੇ ਤੇ ਤਾਂ ਕਿ ਜਿਹੜਾ ਹੈ ਇਰੋਜ਼ਨ ਹੈ ਉਹ ਰੁਕ ਸਕੇ। ਪਾਣੀ ਦੇ ਜਿਹੜੀ ਕ੍ਰੀਕ ਬਣ ਰਹੀ ਹੈਗੀ ਆ, ਉਹਦਾ ਬਹਾਵ ਨੂੰ ਅਸੀਂ ਚੇਂਜ ਕਰਾਂਗੇ ਤੇ ਉਹਦੇ ਵਿੱਚ ਸਾਰਾ ਮਤਲਬ ਸੇਫ ਹੋਏਗਾ।
ਸਰ, ਅੱਗੇ ਨਾਲੋਂ ਪਾਣੀ ਦਾ ਵਹਾਅ ਜਿਹੜਾ ਹੈਗਾ ਕਿਸ ਤਰ੍ਹਾਂ ਤੇਜ਼ ਲੱਗ ਰਿਹਾ ਜੀ?
ਤਾਂ ਦੇਖੋ, ਜਿਹੜਾ ਪਾਣੀ ਦਾ ਲੈਵਲ ਜਿਹੜਾ ਹੈਗਾ ਪਹਿਲਾਂ ਤਾਂ 2.5 ਲੱਖ 3 ਲੱਖ ਚੱਲ ਰਿਹਾ ਸੀ, ਅੱਜ ਜਿਹੜਾ ਹੈਗਾ 1.25 ਲੱਖ ਹੈਗਾ। ਇਹ ਹੌਲੀ ਹੌਲੀ ਘਟ ਜਾਏਗਾ, 3-4 ਦਿਨ ਤੱਕ ਕਾਫੀ ਫਰਕ ਪੈ ਜਾਣਾ ਇਹਦਾ।
ਤੇ ਪਿੰਡ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ ਜੀ?
ਪਿੰਡ ਵਾਲੇ ਕਾਫੀ ਸਹਿਯੋਗ ਕਰ ਰਹੇ ਨੇ ਤੇ ਆਪਣੀ ਆਪ ਵੀ ਮਤਲਬ ਲੇਬਰ ਦੇ ਵਿੱਚ ਕਾਫੀ ਗੱਟੇ ਸਾਡੇ ਉੱਪਰ ਭਰਵਾ ਰਹੇ ਨੇ, ਕਾਫੀ ਸਹਿਯੋਗ ਕਰ ਰਹੇ ਨੇ।
ਕੀ ਹੋਰ ਪਿੰਡਾਂ ਤੋਂ ਵੀ ਹੈਲਪ ਕੀਤੀ ਗਈ ਹੈ ਜਾਂ ਮਤਲਬ ਇਹਨਾਂ ਪਿੰਡਾਂ ਨੇ?
ਅਸੀਂ ਅਪੀਲ ਸਾਰੇ ਪਿੰਡਾਂ ਨੂੰ ਕੀਤੀ, ਜਿਹਨੇ ਨਾਲ ਦੇ ਪਿੰਡ ਨੇ ਉਹਨਾਂ ਸਾਰਿਆਂ ਨੂੰ ਅਸੀਂ ਅਪੀਲ ਕੀਤੀ ਹੈ ਕਿ ਜਿਹਨੇ ਵੀ ਆਪਣੇ ਸਹਿਯੋਗ ਕਰ ਸਕਦੇ ਨੇ ਇੱਥੇ ਆ ਕੇ ਲੇਬਰ ਦਾ ਕੰਮ ਸਾਡੇ ਮਤਲਬ ਨਾਲ ਲਾ ਕੇ, ਮੋਢੇ ਨਾਲ ਮੋਢਾ ਲਾ ਕੇ ਤੁਸੀਂ ਜਿਹੜੇ ਇਸ ਸਮੇਂ ਦੇ ਵਿੱਚ ਮਦਦ ਕਰ ਸਕਦੇ ਆ ਤੇ ਉਹਦੇ ਨਾਲ ਸਾਡੇ ਕਾਫੀ ਮਤਲਬ ਪਿੰਡ ਦਾ ਬਚਾਅ ਹੋ ਜਾਏਗਾ।
ਲੇਬਰ ਭੱਤਾ ਵੀ ਦਿੱਤਾ ਜਾਊ ਜਾਂ ਮੰਨ ਕੇ ਚਲੋ ਵੀ ਇੱਕ ਸੇਵਾ?
ਹਾਂਜੀ ਹਾਂ, ਨਾ ਨਹੀਂ, ਸੇਵਾ ਜਿਹੜੇ ਸੇਵਾ ਭਾਵ ਕਰਨਾ ਚਾਹੁੰਦੇ ਨੇ ਉਹ ਸੇਵਾ ਭਾਵ ਤੇ, ਜਿਹੜੇ ਲੇਬਰ ਦੇ ਵਿੱਚ ਹੈਗੇ ਬੀਡੀਓ ਸਾਹਿਬ ਉਹਨਾਂ ਨੂੰ ਮਨਰੇਗਾ ਦੇ ਵਿੱਚ ਪੂਰੀ ਪੇਮੈਂਟ ਉਹਨਾਂ ਨੂੰ ਹੋਏਗੀ।
ਟਿੰਡ ਬੇਟੇ ਨੂੰ ਲੈ ਕੇ ਸਰ ਕਿਸ ਤਰ੍ਹਾਂ ਦੇ ਹਾਲਾਤ ਦੇਖਣ ਨੂੰ ਮਿਲ ਰਹੇ ਆ?
ਨਹੀਂ, ਸਿਚੁਏਸ਼ਨ ਚਲੋ ਅੱਗੇ ਨਾਲੋਂ ਤਾਂ ਕੰਟਰੋਲ ਦੇ ਵਿੱਚ ਹੈ ਕਿਉਂਕਿ ਪਾਣੀ ਦਾ ਲੈਵਲ ਕਾਫੀ ਘਟ ਗਿਆ ਹੋਇਆ ਤੇ ਚੱਲ ਰਿਹਾ, ਆਰਮੀ ਦੀ ਕੋਲਨ ਲੱਗੀ ਹੋਈ ਨੇ, ਕ੍ਰੇਟ ਸੁੱਟੇ ਜਾ ਰਹੇ ਨੇ, ਪਾਣੀ ਦਾ ਜਿਹੜੀ ਕ੍ਰੀਕ ਹੈਗਾ ਉਹਦਾ ਬਹਾਵ ਚੇਂਜ ਕਰਕੇ ਸਾਰਾ ਕੁਝ ਕੰਟਰੋਲ ਹੋ ਜਾਏਗਾ।